ਕੀ ਹਾਲ ਚਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ GSB vlogger channel ਦੇ ਵਿੱਚ। ਤੇ ਗਾਇਸ, ਹਾਂ, ਹੁਣ ਫੋਕਸ ਵੱਜਾ ਹੈ। ਤੇ ਗਾਇਸ, ਮੈਂ ਆਇਆ ਹੋਇਆ ਤਰਨ ਤਾਰਨ ਨਾਨਕੇ ਆਪਣੇ, ਤੇ ਹੁਣ ਮੈਂ ਵਿਆਹ ਚੱਲਾ ਆ, ਪਰ ਹਜੇ ਨਹੀਂ, ਆਪਣੇ ਵੀਰ ਦੇ ਨਿੱਕੇ ਭਰਾ ਦੇ ਪੱਗ ਬੰਨ੍ਹ ਕੇ ਆਉਣੀ ਆ, ਮਾਸੀ ਦੇ ਮੁੰਡੇ ਦੇ। ਚਲੀਏ ਦੂਜੇ ਘਰ, ਇਹ ਵੱਡੀ ਮਾਸੀ ਦਾ ਘਰ ਆ, ਤੇ ਹੁਣ ਚਲੀਏ ਨਿੱਕੀ ਮਾਸੀ ਘਰ ਤੇ ਉਹਦੇ ਵੀਰ ਆਪਣੇ ਦੇ ਪੱਗ ਬੰਨ੍ਹ ਕੇ ਆਈਏ। ਚਲੀਏ ਗਾਇਸ। ਗਾਇਸ, ਆ ਚੁੱਕੇ ਆ ਆਪਣੇ ਵੀਰ ਦੇ ਘਰ ਬੂਹੇ ਅਗਾੜੀ, ਤੇ ਧੁੰਦ ਚੈੱਕ ਕਰੋ ਕਿੰਨੀ ਪਈ ਆ। ਚਲੀਏ ਅੰਦਰ ਖੋਲੀਏ ਤੇ ਚਲੋ। ਤੇ
ਆਇਆ ਕਾਫੀ ਪੀਏ ਜਾ ਕੇ।
ਚੱਲ ਚੱਲ ਮੇਰਾ ਵੀਰ। ਤੇ ਗਾਇਸ, ਹੁਣ ਆਪਾਂ ਆ ਚੁੱਕੇ ਆ ਪੈਲਸ ਦੇ ਵਿੱਚ, ਤੇ ਘਰੇ ਵੀਡੀਓ ਨਹੀਂ ਬਣਾ ਪਾਇਆ ਕਿਉਂਕਿ ਟਾਈਮ ਜਿਹਾ ਨਹੀਂ ਲੱਗਾ, ਬੱਤੀ ਬੁੱਤੀ ਹੈ ਨਹੀਂ, ਬੈਟਰੀ ਡਾਊਨ। ਤੇ ਮੈਂ ਵੀ ਵਲੋਗ ਹੁਣ ਘੱਟ ਹੀ ਬਣਾ ਪਾਉਂਗਾ। ਤੇ ਮੇਰਾ ਵੀਰ ਨੇ ਇਹਨੇ ਡਿਮਾਂਡ ਕੀਤੀ, ਆਂਦਾ ਵਲੋਗ ਬਣਾ ਦੇ, ਇਸ ਕਰਕੇ ਆਹ ਵੀਰ ਦੀ ਡਿਮਾਂਡ ਤੇ ਆਪਾਂ ਵਲੋਗ ਬਣਾਉਣ ਲੱਗੇ ਆ। ਤੇ ਹੁਣ ਆਪਾਂ ਚੱਲੀਏ, ਖਾਈਏ ਪੀਏ ਕੁਝ, ਕੌਫੀ ਕੂਫੀ ਪੀਨੇ ਆ ਤੇ ਚੱਲੀਏ ਹੁਣ।
ਅੰਦਰ ਇੰਨਾ ਜ਼ੋਰ ਰੱਜਿਆ ਜੇ।
ਚੱਲ ਅੰਦਰ ਚੱਲਦੇ ਆ। ਗਾਇਸ, ਹੁਣ ਆਪਾਂ ਅੰਦਰ ਚੱਲੀਏ। ਗਾਇਸ, ਹੁਣ ਆਪਾਂ ਅੰਦਰ ਆ ਚੁੱਕੇ ਤੇ ਅੰਦਰ ਆ ਕੇ ਮੈਂ ਵੀਡੀਓ ਇੰਨੀ ਨਹੀਂ ਬਣਾਉਣੀ ਕਿਉਂਕਿ ਮੈਨੂੰ ਸ਼ਰਮ ਆ ਰਹੀ ਹੈ ਰਿਸ਼ਤੇਦਾਰਾਂ ਦੇ ਵਿੱਚ, ਇਸ ਕਰਕੇ ਗਾਇਸ ਹੁਣ ਆਪਾਂ ਤੁਹਾਨੂੰ ਜਾਣ ਵਕਤ ਮਿਲਾਂਗੇ ਜਾਂ ਬਾਹਰ ਜਾ ਕੇ। ਗਾਇਸ, ਆਪਾਂ ਅੰਦਰੋਂ ਬਾਹਰ ਆ ਚੁੱਕੇ ਹਾਂ ਤੇ ਮੈਂ ਤੇ ਮੇਰਾ ਵੀਰ ਇੱਥੇ ਬੈਠੇ ਆ, ਤੇ ਮੇਰਾ ਵੀਰ ਵੱਲ ਜ਼ੂਮ ਕਰ ਕਰ ਤੁਸੀਂ ਵੇਖ ਸਕਦੇ ਹੋ। ਤੇ ਹੁਣ ਇੱਥੇ ਉਡੀਕਣ ਦੇ ਪਤਾ ਨਹੀਂ ਕਿੰਨਾ ਨੂੰ, ਮੇਰਾ ਵੀਰ ਸਾਡੇ ਲਾਗੇ ਕੋਈ ਹੈ ਹੀ ਨਹੀਂ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਬਾਅਦ ਵਿੱਚੋਂ। ਗਾਇਸ, ਆਪਾਂ ਆ ਚੁੱਕੇ ਖਾਣ, ਤੇ ਮੈਂ ਤੇ ਮੇਰਾ ਵੀਰ ਆਇਆ, ਵੀਰ ਆਂਦਾ ਮੈਂ ਵੀ ਖਾਣੀ ਹੈ ਚਾਂਪਾਂ, ਮੈਂ ਕਿਹਾ ਚੱਲ ਮੈਂ ਵੀ ਖਾਣਾ ਚਾਂਪਾਂ। ਤੇ ਚੈੱਕ ਕਰ ਸਕਦੇ ਹੋ ਮਾਹੌਲ ਚਾਲ ਵਿਆਹ ਦਾ, ਕਿੰਨੀ ਭੀੜ ਆ। ਤੇ ਹੁਣ ਆਪਾਂ ਦੂਜੀ ਸਾਈਡ ਜਾ ਕੇ ਬਹੀਏ, ਖਾ ਲਈਏ ਪਹਿਲਾਂ। ਗਾਇਸ, ਆਪਾਂ ਮੌਕਟੇਲ ਪੀਣ ਆ ਗਏ, ਮੈਂ ਤੇ ਮੇਰਾ ਵੀਰ। ਤੇ ਇੱਧਰ ਤੁਸੀਂ ਮਾਹੌਲ ਚਾਲ ਚੈੱਕ ਕਰ ਸਕਦੇ ਹੋ, ਬਹੁਤ ਘੈਂਟ ਹੋਇਆ ਹੈ।
ਘੈਂਟ ਘੈਂਟ।
ਹਾਂਜੀ, ਤੇ ਉਧਰ ਪ੍ਰੋਗਰਾਮ ਚੱਲ ਰਿਹਾ, ਆਪਾਂ ਵੀ ਇੱਧਰ ਜਾ ਕੇ ਆਪਣਾ ਪ੍ਰੋਗਰਾਮ ਸਟਾਰਟ ਕਰੀਏ। ਹੈਂ?
ਉਹ ਭਾਈ।
ਆਪਾਂ ਗਾਇਸ ਪੀਣ ਲੱਗੇ ਆ ਹੁਣ, ਤੇ ਆਪਾਂ ਪੀ ਕੇ ਤੇ ਤੁਹਾਨੂੰ ਬਾਅਦ ਚ ਮਿਲਦੇ ਆ। ਤੇ ਪੀ ਲਈਏ ਹੁਣ ਆਪਾਂ ਗਾਇਸ, ਇੱਕ ਇੱਕ ਗਲਾਸ ਹੀ ਆ ਵੇ, ਰੁੜ੍ਹ ਗਈ ਮੇਰੀ। ਤੇ ਗਾਇਸ, ਹੁਣ ਆਪਾਂ ਆ ਚੁੱਕੇ ਹਾਂ ਅੰਦਰ, ਤੇ ਅੰਦਰ ਆ ਕੇ ਮੇਰੇ ਵੀਰ ਹੁਣੀ ਫੇਰ ਤੋਂ ਖਾਣ ਲੱਗ ਪਏ। ਤੇ ਇਹਨਾਂ ਨੇ ਮੈਨੂੰ ਲੱਗਦਾ ਵਰਲਡ ਰਿਕਾਰਡ ਬਣਾ ਦੇਣਾ। ਵੀਰ ਜੀ, ਮਾੜੀ ਸ਼ਕਲ ਤਾਂ ਕਰਿਓ ਹਾਂ, ਵਰਲਡ ਰਿਕਾਰਡ ਬਣਾਉਣਾ ਹੈ ਨਾ। ਤੇ ਆ ਫੇਰ ਤੋਂ ਮੇਰੇ ਵੀਰ ਜੀ ਹੁਣੀ ਪੇਸਟਰੀਆਂ ਪੂਸਟਰੀਆਂ ਬਹਿਣੀਆਂ ਲੈ ਕੇ ਆ ਚੁੱਕੇ ਨੇ। ਤੇ ਖਾ ਲਓ ਹੁਣ। ਤੇ ਮੈਂ ਕੈਮਰਾ ਸਾਈਡ ਤੋਂ ਕਰ ਲੈਂਦਾ, ਐਵੇਂ ਮੇਰੇ ਘੁਮਾ ਕੇ ਮਾਰੀ ਜਾਵੇ। ਤੇ ਆਪਾਂ ਤੁਹਾਨੂੰ ਹੁਣ ਬਾਅਦ ਚ ਮਿਲਦੇ, ਬਾਹਰ ਚੱਲਦੇ ਆਂ। ਗਾਇਸ, ਇੱਧਰ ਸਾਰੇ ਜਣੇ ਆਪਣੇ ਸਾਰੇ ਇੱਧਰ ਰਿਸ਼ਤੇਦਾਰ ਬੈਠੇ ਆ। ਤੇ ਗਾਇਸ, ਹੁਣ ਆਪਾਂ ਤੁਹਾਨੂੰ ਸਿੱਧਾ ਮਿਲਾਂਗੇ ਜਾਣ ਵਕਤ, ਕਿਉਂਕਿ ਹੁਣ ਬਾਅਦ ਚ ਬਾਹਰ ਦਾ ਕੰਮ ਆਉਣਾ, ਤੁਹਾਨੂੰ ਬਾਅਦ ਚ ਮਿਲਦੇ ਜਾਣ ਵਕਤ। ਗਾਇਸ, ਤੁਹਾਨੂੰ ਵਿਖਾਵਾਂ ਆਪਣਾ ਵੀਰ, ਮਾਸੀ ਦਾ ਮੁੰਡਾ। ਆ ਵੇਖ, ਇਹ ਆ ਵੇਖ।
ਲਗਾਤਾਰ ਹੀ ਚੱਲਣਾ ਪੈਣਾ।
ਤੇ ਇਹ ਦਿਆ ਭੰਗੜਾ ਪਾਉਣ, ਠੀਕ ਆ।
ਮੇਰੇ ਨਾਲ ਗੋਰੀਏ।
ਮਹਾ ਹੀ ਭੰਗੜਾ ਦਿਆ ਪਾਉਣ, ਤੇ ਮਹਾ ਹੀ ਭੰਗੜਾ ਦਿਆ ਪਾਉਣ। ਤੇ ਇਹ ਇਹਨੂੰ ਪੁੱਛ ਕੇ ਪਾਵਾਂ ਕਲਿੱਪ, ਜੇ ਤੇ ਇਹਨੇ ਆਖਿਆ ਪਾ ਦੇ, ਫਿਰ ਮੈਂ ਪਾ ਦਾਂਗਾ, ਜੇ ਵੀਰ ਨੇ ਮਨਾ ਕਰਤੀ ਫਿਰ ਨਹੀਂ ਪਾ ਸਕਦੇ। ਤੇ ਵੇਖ ਸਕਦੇ ਤੁਸੀਂ, ਪ੍ਰੋਗਰਾਮ ਪੂਰਾ ਬਣਿਆ ਬਣਿਆ। ਤੇ ਆਹ ਵੇਖੋ ਸਾਡਾ ਵੀਰ
ਇਹ ਸਾਡਾ ਥੱਕ ਗਿਆ।
ਥੱਕ ਗਿਆ ਵੀਰ ਉਹਨਾਂ ਦਾ। ਤੇ ਚਲੀਏ ਹੁਣ, ਤੁਹਾਨੂੰ ਬਾਅਦ ਚ ਮਿਲਦੇ ਆ। ਗਾਇਸ, ਚੈੱਕ ਕਰੋ, ਮੇਰਾ ਵੀਰ ਆਪਣਾ ਰੋਟੀ ਦਿਆ ਖਾਣ। ਤੇ ਅੱਜ ਦੀ ਥਾਲੀ ਤੁਸੀਂ ਦੇਖ ਸਕਦੇ ਹੋ ਕਿੰਨਾ ਸਮਾਨ ਹੈ। ਸਾਡੇ ਨਾਲ ਹੀ ਰੋਟੀ ਖਾਣ ਦਿਆ ਸਾਰਾ ਕੁਝ ਹੀ, ਬਸ ਆ ਖਾਣ ਵੱਧ ਦਿਆ ਸਾਡੇ ਨਾਲੋਂ। ਤੇ ਹੁਣ ਆਪਾਂ ਚੱਲਦੇ ਗਾਇਸ ਬਾਹਰ ਨੱਚਣ ਟੱਪਣ। ਤੇ ਬਾਹਰ ਹੁਣ ਨੱਚਣ ਲੱਗੇ ਸਾਰੇ ਜਣੇ ਰੋਟੀ ਪਾਣੀ ਖਾ ਕੇ। ਅਸੀਂ ਵੀ ਚੱਲਦੇ ਖਾ ਪੀ ਕੇ ਤੇ ਚੱਲੀਏ ਹੁਣ ਬਾਹਰ। ਚਲੋ।
ਖੋਲ ਦੂੰ ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ। ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ। ਜੇ ਤੂੰ ਨੱਚੀ ਨਾ, ਨੱਚੀ ਨਾ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ। ਵਾਲ ਖਿਲਾਰ ਕੇ ਆ ਜਾ ਨੀ, ਪਹਿਲਾਂ ਪਾ ਜਾ ਨੀ।
ਸੋਹਣੀਏ। ਹਾਏ ਬੜਾ ਲਾਲੀ।
ਗਾਇਸ, ਆਪਾਂ ਨਾ ਬਸ ਸਮਾਪਤੀ ਹੋ ਗਈ ਆ ਵਿਆਹ ਦੀ ਤੇ ਹੁਣ ਆਪਾਂ ਚੱਲੇ ਘਰਾਂ ਨੂੰ। ਤੇ ਹੁਣ ਆਪਾਂ ਚੱਲੀਏ ਘਰਾਂ ਨੂੰ। ਤੇ ਆ ਇਹਨੂੰ ਫੋਨ ਦੀ ਪਈ ਆ। ਤੇ ਹੁਣ ਆਪਾਂ ਚੱਲੀਏ ਘਰਾਂ ਨੂੰ, ਤੁਹਾਨੂੰ ਸਿੱਧਾ ਮਿਲਦੇ ਆ ਘਰ ਜਾ ਕੇ। Bye bye. Guys, ਨੱਚ ਨੁੱਚ ਕੇ ਆ ਚੁੱਕੇ ਆ ਤੇ ਹੁਣ ਆਪਾਂ ਪੂਰੇ ਥੱਕ ਚੁੱਕੇ ਆ। ਅਰੇ ਦਾਦੀ ਆਪਣੇ ਸਰ ਦੇ ਨੇ ਤੇ ਆ ਚੈੱਕ ਕਰੋ ਤੇ
ਓਏ, ਨਾਲੇ ਰੋਟੀ ਖਾਣੀ, ਚਲੋ।
ਓਏ ਨਹੀਂ ਯਾਰ, ਮੈਨੂੰ ਭੁੱਖ ਲੱਗੀ। ਚਲੀਏ ਗਾਇਸ, ਸਮਾਪਤੀ ਆ ਹੁਣ ਤੇ ਸਾਰੀ ਮੈਂ ਵੀ ਉਹ ਰੋਟੀ ਖਾ ਲਈ ਹੈ। ਹਜੇ ਵੀ ਨੱਚਣ ਦੀ ਪਈ ਆ ਤੇ ਮੈਂ ਤੁਹਾਡੀ ਕਲਿੱਪ ਐਡ ਕਰ ਦੂੰਗਾ ਵੀਡੀਓ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਮੈਂ ਕਲਿੱਪ ਵੀਡੀਓ ਦੇ ਐਡ ਕਰ ਦਾਂਗਾ ਤੇ ਤੁਸੀਂ ਸਾਰੀ ਵੀਡੀਓ ਦੇਖਣੀ ਜ਼ਰੂਰ ਆ। ਤੇ ਹੁਣ ਚੱਲਦੇ ਆ, ਤੁਹਾਨੂੰ ਘਰ ਜਾ ਕੇ ਮਿਲਦੇ ਆ। Bye guys. ਤੇ ਗਾਇਸ, ਸਾਰਾ ਜਿਹੜਾ ਆ ਆਪਣਾ ਸਾਰਾ ਜਿੰਨਾ ਤੇ ਗਾਇਸ, ਸਮਾਪਤੀ ਹੋ ਚੁੱਕੀ ਸਾਰੇ ਦੀ, ਹੁਣ ਆਪਾਂ ਚੱਲੇ ਆ ਘਰੇ।
ਰੋਖਾ ਜੀ।
ਤੇ ਚਲੀਏ ਹੁਣ ਆਪਾਂ ਘਰੇ ਤੇ ਤੁਹਾਨੂੰ ਮਿਲਦੇ ਸਿੱਧਾ ਘਰ ਜਾ ਕੇ।
ਅਸਲੀ ਬੰਦੇ ਉਹਨੂੰ ਆ ਆ। ਇਹਨੂੰ ਬੰਦ ਕਰ।